ਗੁਰੂ ਰੂਪ ਪਿਆਰੀ ਸਾਧ ਸੰਗਤ, ਇੱਕ ਕਥਾ ਤੁਹਾਨੂੰ ਹੋਰ ਸੁਣਾਉਂਦੇ ਆ। ਕੋਈ ਪਰਿਵਾਰ ਸੀਗਾ, ਗਰੀਬ ਪਰਿਵਾਰ। ਗਰੀਬ ਵੀ ਸੀ, ਤਕੜਾ ਵੀ ਪਰਿਵਾਰ ਸੀ, ਤਕੜਾ ਵੀ ਬਹੁਤ ਸੀ, ਚੰਗਾ ਸੀ, ਜਾਣੀ ਦਰਮਿਆਨਾ ਪਰਿਵਾਰ ਸੀ, ਨਾ ਬਹੁਤਾ ਚੰਗਾ ਤੇ ਨਾ ਬਹੁਤਾ ਮਾੜਾ। ਉਸ ਘਰੇ ਨਾ ਸਾਧ ਸੰਗਤ ਇੱਕ ਬੱਚਾ ਪੈਦਾ ਹੁੰਦਾ ਉਸ ਪਰਿਵਾਰ ਦੇ, ਉਹ ਵੀ ਉਹਨਾਂ ਦੀ ਨੂੰਹ ਕੋਲੇ, ਬਜ਼ੁਰਗਾਂ ਦੀ ਨੂੰਹ ਕੋਲੇ ਨਾ ਬੱਚਾ ਪੈਦਾ ਹੁੰਦਾ। ਜੰਮਦੇ ਬੱਚੇ ਦੇ ਸਾਧ ਸੰਗਤ ਦਿਲ ਦੇ ਵਿੱਚ ਸੇਕ ਹੋ ਗਿਆ, ਦਿਲ ਦੇ ਵਿੱਚ ਸੇਕ ਆਇਆ। ਕਿੰਨਾ ਕਿ 5 mm ਦਾ ਕਿ 6 mm ਦਾ ਕਿ 5 mm ਦਾ ਦੱਸਦੇ ਆ ਡਾਕਟਰ ਵੀ ਉਹ ਸੇਕ ਸੀ ਉਹ ਬੱਚੇ ਦੇ ਦਿਲ ਦੇ ਵਿੱਚ। ਹੁਣ ਜਿਹੜੇ ਬੱਚੇ ਦੇ ਜੰਮਦੇ ਦੇ ਦਿਲ ਦੇ ਵਿੱਚ ਸੇਕ ਆ, ਉਹ ਕਦੋਂ ਵਧਣ ਫੁੱਲਣ ਲੱਗੇ ਤਾਂ ਕਦੋਂ ਤੁਰਨ ਲੱਗੂਗਾ? ਉਹ ਭਾਈ ਡਾਕਟਰ ਕੋਲੇ ਜਾਣ ਤੇ ਡਾਕਟਰ ਕਹਿੰਦਾ ਵੀ ਇਉਂ ਕਰੋ, ਆਹ ਲੈ ਜਾਓ ਦਵਾਈ, ਜਦੋਂ ਇਹ 7-8 ਸਾਲ ਦਾ ਹੋਊਗਾ ਉਦੋਂ ਆਪਾਂ ਇਹਦਾ ਆਪਰੇਸ਼ਨ ਕਰਾਂਗੇ ਤੇ ਇਹ ਆਪਰੇਸ਼ਨ ਦੇ ਨਾਲ ਇਹਦਾ ਦਿਲ ਨੂੰ ਆਪਾਂ ਮਤਲਬ ਕਰਾਂਗੇ ਠੀਕ ਤੇ ਫਿਰ ਇਹ ਮਾੜਾ ਮੋਟਾ ਤੁਰਨ ਲੱਗੂਗਾ। ਉਹ ਭਾਈ ਦਵਾਈ ਲਿਆਏ, ਘਰੇ ਆ ਕੇ ਦਵਾਈ ਦੇਈ ਜਾਂਦੇ ਆ ਤੇ ਬੱਚਾ ਬਹੁਤ ਔਖਾ ਹੈ, ਕਿਉਂ ਦਿਲ ਦੇ ਵਿੱਚ ਸੇਕ ਆ, ਪੂਰਾ ਪੰਪ ਨਹੀਂ ਕਰਦਾ ਖੂਨ, ਲੱਤ ਪੈਰ ਨਹੀਂ ਤੁਰਦੇ, ਵਾਧਾ ਫੁੱਲਦਾ ਨਹੀਂ, ਉਹ ਬਹੁਤ ਔਖੇ। ਹੁਣ ਕਹਿੰਦੇ ਵੀ ਕਦੋਂ 7-8 ਸਾਲ ਆ ਯਾਰ, ਬੱਚਾ ਤਾਂ ਅੱਜ ਬਹੁਤ ਔਖਾ ਹੈ। ਹੁਣ ਉਹ ਡਾਕਟਰ ਕੋਲੇ ਜਾਣ ਵੀ ਮਾ ਡਾਕਟਰ ਸਾਹਿਬ ਦੇਖੋ ਮਾੜਾ ਮੋਟਾ। ਉਹ ਕਹਿੰਦਾ ਯਾਰ ਜਦੋਂ ਤੈਨੂੰ ਕਹਿੰਦਾ ਵੀ 8 ਸਾਲ ਤੋਂ ਘੱਟ ਇਹਦਾ ਆਪਰੇਸ਼ਨ ਨਹੀਂ ਹੋਣਾ, ਅੱਜ ਆਪਾਂ ਕਰਦੇ ਹਾਂ, ਬੱਚਾ ਛੋਟਾ, ਆਪਰੇਸ਼ਨ ਇਹ ਝੱਲਿਆ ਨਹੀਂ ਜਾਣਾ, ਖੂਨ ਇਹ 'ਚ ਬਣਦਾ ਨਹੀਂ। ਉਹ ਕਹਿੰਦਾ ਫਿਰ 8 ਸਾਲਾਂ ਦੇ ਕਿਹੜਾ ਬਣ ਜਾਊਗਾ ਯਾਰ? ਉਹ ਕਹਿੰਦਾ ਕੋਈ ਨਹੀਂ, ਉਦੋਂ ਥੋੜ੍ਹਾ ਥੋੜ੍ਹਾ ਵੱਡਾ ਤਾਂ ਹੋਊ, ਦੁੱਖ ਝੱਲ ਤਾਂ ਜਾਊ, ਤੁਸੀਂ ਅੜਕੋ, ਸਾਡੇ ਆਖੇ ਲੱਗੋ। ਉਹ ਐਂ ਕਰਦੇ ਗਏ। ਉਹਨਾਂ ਦਾ ਕੋਈ ਇੱਕ ਰਿਸ਼ਤੇਦਾਰ ਬਾਹਰ ਕੈਨੇਡਾ 'ਚ ਰਹਿੰਦਾ ਸੀ। ਜਿਹੜਾ ਉਹ ਰਿਸ਼ਤੇਦਾਰ ਸੀ ਨਾ ਕੈਨੇਡਾ, ਉਹਦਾ ਵਿਸ਼ਵਾਸ ਗੁਰੂ ਸਾਹਿਬ 'ਤੇ ਇੰਨਾ ਸੀ, ਗੁਰੂ ਰਾਮਦਾਸ 'ਤੇ, ਅੰਬਰ ਹਰਿਮੰਦਰ ਸਾਹਿਬ, ਬਾਬਾ ਦੀਪ ਸਿੰਘ, ਬਾਬਾ ਮਨੀ ਸਿੰਘ, ਗੁਰੂ ਗੋਬਿੰਦ ਸਿੰਘ ਜੀ ਤੇ ਚੌਥੇ ਪਾਤਸ਼ਾਹ ਜੀ ਦੇ ਸਾਰੇ ਉਹਨੂੰ ਬਹੁਤ ਵਿਸ਼ਵਾਸ ਸੀ ਵੀ ਮਹਾਰਾਜ ਠੀਕ ਕਰ ਦਿੰਦੇ ਆ ਸੱਚੇ ਪਾਤਸ਼ਾਹ। ਜੇ ਉਹਨਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜ ਗਏ ਜਾਂ ਉਹਨਾਂ ਦੇ ਕਿਸੇ ਵੀ ਕਾਰਜ ਦੇ ਨਾਲ ਜੁੜ ਗਏ, ਉਹ ਠੀਕ ਕਰ ਦਿੰਦੇ ਆ।
ਉਹ ਸੀ ਤਾਂ ਉਹਨਾਂ ਦੀ ਲਿਹਾਜ਼ ਦੇ ਵਿੱਚੋਂ ਦੂਰੋਂ ਨੇੜਿਓਂ ਪਿੰਡੋਂ ਕਿਤੋਂ ਹੋਰ, ਅਤੇ ਉਹਨੇ ਉਹ ਨਾ ਅਗਾਂਹ ਪਰਿਵਾਰਾਂ ਤੋਂ ਆਪਦਿਆਂ ਤੋਂ ਸੁਣ ਲਈ ਸੀ ਵੀ ਐਂ ਕਰਕੇ ਆਪਣੇ ਫਲਾਨੇ ਪਰਿਵਾਰ ਦੇ ਯਾਰ ਉਹਨਾਂ ਦਾ ਬੱਚਾ ਬਹੁਤ ਔਖਾ ਅਤੇ ਡਾਕਟਰ ਆਪਰੇਸ਼ਨ ਨਹੀਂ ਕਰਦੇ, ਕਹਿੰਦੇ 8-7 ਸਾਲ ਤੋਂ ਆਪਰੇਸ਼ਨ ਹੋਊਗਾ ਅਤੇ ਉਹ ਪਰਿਵਾਰ ਬਹੁਤ ਔਖਾ, ਬੱਚਾ ਤਾਂ 3-4 ਸਾਲ ਦਾ ਹੋ ਗਿਆ, ਨਾ ਤੁਰਦਾ ਨਾ ਚੱਜ ਨਾਲ ਕੁਛ ਖਾਂਦਾ ਅਤੇ ਜਿਉਂਦਾ ਹੈਗਾ ਦੁੱਧ ਦੱਧ ਪੀ ਛੱਡਦਾ, ਲੱਤਾਂ ਨਹੀਂ ਭਾਰ ਝੱਲਦੀਆਂ। ਹੁਣ ਝੱਲਣ ਵੀ ਕਿਵੇਂ ਸਾਹ ਜਿਹਦੇ 5 mm ਦਾ ਸੇਕ ਹੋਵੇ ਦਿਲ ਦੇ ਵਿੱਚ, ਉਹ ਕਿਵੇਂ ਝੱਲਣ ਲੱਤਾਂ ਭਾਰ। ਹੁਣ ਉਹ ਉੱਥੋਂ ਬੈਠਦਾ ਕਹਿੰਦਾ ਵੀ ਮੇਰੇ ਕੋਲ ਇੱਕ ਡਾਕਟਰ ਹੈਗਾ। ਉਹ ਉੱਥੋਂ ਦਾ, ਉਹਨੇ ਦੱਸਿਆ ਨਹੀਂ ਪਹਿਲਾਂ ਕੁਛ, ਕਹਿੰਦਾ ਮੇਰੇ ਕੋਲ ਇੱਕ ਡਾਕਟਰ ਹੈਗਾ ਵੀ ਉਹ ਇਹਨੂੰ ਬੱਚੇ ਨੂੰ ਠੀਕ ਕਰ ਦੂ। ਹੁਣ ਉਹਨੇ ਤਾਂ ਊਂ ਗੱਲ ਕਿ ਵੀ ਜਦੋਂ ਮੈਂ ਆਇਆ ਉਦੋਂ ਮੈਂ ਆ ਕੇ ਕਰੂੰ। ਉਹ ਪਰਿਵਾਰ ਆਦਾ ਕਹਿੰਦਾ ਯਾਰ ਤੂੰ ਸਾਥੋਂ ਪੈਸੇ ਲੈ ਲਾ, ਅਸੀਂ ਤੇਰੀ ਟਿਕਟ ਲਾ ਦਿੰਦੇ ਹਾਂ, ਤੂੰ ਆ ਜਾ, ਜਿਹੜੇ ਸਾਨੂੰ ਡਾਕਟਰ ਕੋਲੇ ਯਾਰ ਲੈ ਚੱਲੇ, ਪਹਿਲਾਂ ਠੀਕ ਕਰ ਦੇਵੇਂ ਅਤੇ ਸਾਡਾ ਬੱਚਾ ਠੀਕ ਕਰ ਦੇ, ਤੂੰ ਆ ਜਾ, ਪਹਿਲਾਂ ਆ ਜਾ। ਹੁਣ ਉਹਨੂੰ ਮਿੰਨਤਾਂ ਜਦੋਂ ਉਹਦੀਆਂ ਕਰੀਆਂ ਕੈਨੇਡਾ ਦੇ ਵਿੱਚ ਅਤੇ ਭਾਈ ਉਹ ਕਹਿੰਦਾ ਵੀ ਚਲੋ ਠੀਕ ਆ ਯਾਰ, ਚਲੋ ਉਹ ਵੀ ਪਰਿਵਾਰ ਸਰਦਾ ਸੀ, ਲਿਹਾਜ਼ ਬਾਣੀ ਵਾਲੇ ਸੀ ਰਿਸ਼ਤੇਦਾਰੀ 'ਚੋਂ, ਵੀ ਚੱਲ ਚੱਲਦੇ ਹਾਂ ਯਾਰ, ਪਰਿਵਾਰ ਔਖਾ ਵਾ। ਉਹ ਕੈਨੇਡਾ ਤੋਂ ਟਿਕਟ ਲੈਂਦਾ ਅਤੇ ਆਪਦੇ ਪਿੰਡ ਆ ਜਾਂਦਾ। ਪਿੰਡ ਆ ਕੇ ਅਤੇ 2 ਦਿਨ ਆਪਦੇ ਪਰਿਵਾਰ ਕੋਲੇ ਰਹਿ ਕੇ ਘਰੇ, ਅਤੇ ਤੀਜੇ ਦਿਨ ਉਸ ਘਰੇ ਆ ਜਾਂਦਾ। ਉਸ ਘਰੇ ਆ ਕੇ ਕਹਿੰਦਾ ਵੀ ਇਉਂ ਕਰੋ, ਚਲੋ ਗੱਡੀ 'ਚ ਪਾਓ ਮੇਰੇ ਨਾਲ ਚਲੋ ਅਤੇ ਆਪਾਂ ਡਾਕਟਰ ਦੇ ਚੱਲੀਏ। ਦੱਸਿਆ ਉਹਨੇ ਹਜੇ ਵੀ ਨਹੀਂ। ਉਹ ਭਾਈ ਇਉਂ ਕਰਿਆ ਉਹਨੇ ਅਤੇ ਹਰਿਮੰਦਰ ਸਾਹਿਬ ਲੈ ਗਿਆ। ਹਰਿਮੰਦਰ ਸਾਹਿਬ ਲਿਜਾ ਕੇ ਉਹਨੇ ਦਰਬਾਰ ਸਾਹਿਬ 'ਚ ਮੱਥਾ ਟਿਕਾਇਆ, ਸਰੋਵਰ ਦੇ ਵਿੱਚ ਨਵ੍ਹਾਇਆ, ਅਕਾਲ ਤਖਤ 'ਤੇ ਮੱਥਾ ਟੇਕਿਆ ਅਤੇ ਬਾਬਾ ਦੀਪ ਸਿੰਘ ਦੇ ਮੱਥਾ ਟੇਕਿਆ। ਹੁਣ ਬਾਬਾ ਦੀਪ ਸਿੰਘ ਦੇ ਜਿੱਥੇ ਹਰਿਮੰਦਰ ਸਾਹਿਬ ਦੇ ਕੋਲੇ ਜਗ੍ਹਾ, ਉੱਥੇ ਜੋਤ 24 ਘੰਟੇ ਜਗਦੀ ਹੋਈ ਰਹਿੰਦੀ ਹੈ ਦੇਸੀ ਘਿਓ ਦੀ। ਉਹ ਬੰਦੇ ਨੇ ਕੀ ਕਰਿਆ, ਜਿਹੜਾ ਕੈਨੇਡਾ 'ਚੋਂ ਆਇਆ ਸੀ, ਉਹਦਾ ਇੰਨਾ ਭਰੋਸਾ ਵਿਸ਼ਵਾਸ ਸੀ ਬਾਬਾ ਦੀਪ ਸਿੰਘ ਜੀ 'ਤੇ। ਉਹਨੇ ਕੀ ਕਰਿਆ, ਉਹਦੀ ਜੋਤ ਦੇ ਵਿੱਚੋਂ ਨਾ ਇੱਕ ਡੱਬੀ ਸੀ ਉਹਦੇ ਕੋਲੇ ਛੋਟੀ ਜਿਹੀ ਕੋਈ, ਉਹ ਡੱਬੀ ਦੇਸੀ ਘਿਓ ਦੀ ਭਰ ਲਈ ਜੋਤ ਦੇ ਵਿੱਚੋਂ, ਜਿਹੜੀ ਜੋਤ ਜਗਦੀ ਸੀ। ਨਾਲੇ ਉੱਥੇ ਕਰੀ ਨਮਸਕਾਰ ਵੀ ਹੇ ਬਾਬਾ ਸੱਚੇ ਪਾਤਸ਼ਾਹ, ਸਾਡਾ ਰਿਸ਼ਤੇਦਾਰੀ 'ਚੋਂ ਮੁੰਡਾ, ਇਕੱਲਾ ਹੀ ਮੁੰਡਾ ਉਹਨਾਂ ਦੇ, ਅਤੇ ਹੋਰ ਬੱਚਾ ਵੀ ਨਹੀਂ ਹੋਣਾ, ਅਤੇ ਮਿੰਨਤ ਵਾਲੀ ਗੱਲ ਆ, ਆਪਰੇਸ਼ਨ ਨਾ ਹੋਇਆ ਅਤੇ ਉਹ ਬੱਚੇ ਦੇ ਦਿਲ ਦੇ ਵਿੱਚ ਸੇਕ ਹੈ ਅਤੇ ਬਹੁਤ ਉਹਦੀ ਬੁਰੀ ਹਾਲਤ ਅਤੇ ਤੁਸੀਂ ਉਹਨੂੰ ਠੀਕ ਕਰਨਾ। ਜਿਹੜੀ ਬਾਣੀ ਕਹੋਗੇ ਮੈਂ ਉਹਨਾਂ ਨੂੰ ਕਹਿ ਦੂੰਗਾ ਅਤੇ ਉਹ ਬਾਣੀ ਪੜ੍ਹਨਗੇ ਅਤੇ ਤੁਸੀਂ ਬਾਬਾ ਜੀ ਉਹਨੂੰ ਠੀਕ ਕਰਨਾ। ਆਸ਼ੀਰਵਾਦ ਉਹ ਲੈ ਕੇ ਗਿਆ।
ਉਹ ਉਹਨਾਂ ਨੂੰ ਕਹਿੰਦਾ, ਲੈ ਗੱਲ ਸੁਣ ਲਓ, ਮੈਂ ਦਵਾਈ ਤਾਂ ਲਊਂ ਅੱਜ। ਹੁਣ ਇਹ ਉਹ ਦਵਾਈ ਕਹਿੰਦਾ ਉਹਨੂੰ ਘਿਓ ਨੂੰ, ਦਵਾਈ ਮੈਂ ਤਾਂ ਲਊਂ ਜੇ ਮੇਰੇ ਆਖੇ ਲੱਗੋਗੇ। ਉਹ ਕਹਿੰਦੇ ਵੀ ਲੱਗਾਂਗੇ, ਤੂੰ ਦਵਾਈ ਲੈ। ਉਹਨਾਂ ਦੇ ਪਤਾ ਕਿਤੇ ਵੀ ਇਹ ਘਿਓ ਘੂ 'ਚ ਮਿਲਾ ਕੇ ਦੇਊਗਾ, ਕੋਈ ਦਵਾਈ ਲਿਆਇਆ ਹੋਊਗਾ, ਉੱਤੇ ਦੱਸੂ ਘਰੇ ਜਾ ਕੇ। ਉਹਨੇ ਦੇਸੀ ਘਿਓ ਡੱਬੀ 'ਚ ਪਾਇਆ, ਪਾ ਕੇ ਤੇ ਕਹਿੰਦਾ ਵੀ ਚਲੋ ਘਰ ਨੂੰ, ਕਿਉਂਕਿ ਸਾਰੇ ਥਾਂ ਮੱਥਾ ਟੇਕ ਲਿਆ, ਨਮਸਕਾਰ ਕਰ ਲਈ, ਅਰਦਾਸ ਕਰਤੀ। ਜਿਹੜੇ ਬੰਦੇ ਦਾ ਭਰੋਸਾ ਹੋਵੇ ਨਾ ਮਹਾਰਾਜ 'ਤੇ ਪੂਰਾ, ਉਹਦੇ ਕਾਰਜ ਹੋਈ ਜਾਂਦੇ ਆ। ਜਿਵੇਂ ਮਹਾਰਾਜ ਕਹਿੰਦੇ ਅਭੀ ਹਮ ਕਰ ਜੀਤ, ਵੀ ਮਹਾਰਾਜ ਜਿਵੇਂ ਭਰੋਸੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ ਸਾਡੇ ਅਕਾਲ ਪੁਰਖ ਸੱਚੇ ਪਾਤਸ਼ਾਹ ਸਾਡੀ ਜੀਤ ਕਰੀਂ, ਨਿਹਚੇ ਕਰ ਜੀਤ ਕਰੂੰ। ਉਹ ਨਿਹਚੇ ਦੇ ਨਾਲ ਹੀ ਸਾਦੇ ਤੋਂ ਬੰਦੇ ਦਾ ਨਿਹਚਾ, ਭਰੋਸਾ, ਵਿਸ਼ਵਾਸ ਹੋਵੇ, ਫੇਰ ਆਪਣੇ ਕਾਰਜ ਠੀਕ ਹੁੰਦੇ ਆ। ਉਹ ਘਰੇ ਲੈ ਗਿਆ ਬੱਚੇ ਨੂੰ, ਲਿਜਾ ਕੇ ਕਹਿੰਦਾ ਲੈ ਗੱਲ ਸੁਣ ਲਓ ਮੇਰੀ, ਇੱਕ ਤਾਂ ਰੋਜ਼ ਸੁਖਮਨੀ ਸਾਹਿਬ ਦਾ ਪਾਠ, ਇੱਕ ਜਪਜੀ ਸਾਹਿਬ ਦਾ ਪਾਠ, ਇੱਕ ਮੂਲ ਮੰਤਰ ਦਾ ਪਾਠ, ਫਿਰ ਅਰਦਾਸ ਕਰਨੀ ਹੈ ਵੀ ਹੇ ਸੱਚੇ ਪਾਤਸ਼ਾਹ ਸਾਡਾ ਬੱਚਾ ਠੀਕ ਕਰ ਦੇ। ਇਹ ਗੱਲ ਵਿੱਚ ਕਹਿਣੀ ਅਰਦਾਸ ਦੇ। ਆਹ ਬਾਣੀ ਤੁਸੀਂ ਰੋਜ਼ ਪੜ੍ਹਨੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ। ਉਹ ਕਹਿੰਦੇ ਜੀ ਸੱਤ ਵਚਨ। ਆਹ ਲੈ ਲਓ ਘਿਓ, ਇਹਦੀ ਥੋੜ੍ਹਾ ਜਿਹਾ ਘਿਓ ਲੈ ਲੈਣਾ ਅਤੇ ਇਹਦੀ ਨਾ ਸਾਰੇ ਸਰੀਰ 'ਤੇ ਮਾਲਿਸ਼ ਕਰਨੀ ਹੈ। ਉਹ ਕਹਿੰਦੇ ਤਾਂ ਘਿਓ ਥੋੜ੍ਹਾ ਵਾ। ਕਹਿੰਦੇ ਕੋਈ ਨਹੀਂ, ਤੁਸੀਂ ਹੋਰ ਰਲਾ ਸਕਦੇ ਇਹਦੇ ਵਿੱਚ, ਜੇ ਥੋੜ੍ਹਾ ਰਹਿ ਜੂ ਨਾ ਇਹਦੇ ਵਿੱਚ ਰਲਾ ਕੇ ਅਤੇ ਸਾਰੇ ਬੱਚੇ ਦੇ ਸਰੀਰ 'ਤੇ ਬਾਹਾਂ, ਲੱਤਾਂ ਦੱਬ ਕੇ, ਢਿੱਡ, ਸਰੀਰ, ਢੂਹੀ ਢਾਈ ਸਾਰੀ ਇਹਦੀ ਮਲਣੀ ਆ। ਸਾਧ ਸੰਗਤ ਜਿੱਦੇ ਸ਼ੁਰੂ ਕਰਿਆ ਉਦੋਂ ਦੂਜੇ ਤੀਜੇ ਦਿਨ ਤੋਂ ਫਰਕ ਪੈਣਾ ਸ਼ੁਰੂ ਹੋ ਗਿਆ। ਉਹ ਬਾਣੀ ਵੀ ਪੜ੍ਹਨ ਲੱਗ ਗਏ, ਅਰਦਾਸ ਵੀ ਕਰਨ ਲੱਗ ਗਏ, ਬੱਚੇ ਦੇ ਮਾਲਸ਼ ਵੀ ਕਰਨ ਲੱਗ ਗਏ। ਜਦੋਂ ਬੱਚੇ ਦੇ ਮਾਲਸ਼ ਕਰੀ ਨਾ ਸਾਧ ਸੰਗਤ, ਹੌਲੀ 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 ਤੇ ਲੱਤ ਪੈਰ ਚੱਲ ਪਏ। ਜਦੋਂ ਲੱਤ ਪੈਰ ਚੱਲ ਪਏ ਤੇ ਬੱਚਾ ਵਧਣ ਫੁੱਲਣ ਲੱਗ ਗਿਆ, ਕਿਉਂ ਮਾਲਸ਼ ਹੋਣ ਲੱਗ ਗਈ ਰੋਜ਼, ਬਾਣੀ ਪੜ੍ਹਨ ਲੱਗ ਗਏ, ਭਰੋਸੇ ਨਾਲ ਗੱਲ ਹੋ ਗਈ। ਜਦੋਂ ਬੰਦਾ ਦੁਖੀ ਹੋਵੇ ਨਾ ਉਦੋਂ ਸਾਧ ਸੰਗਤ ਮੰਨਦਾ ਵਾਹਿਗੁਰੂ ਨੂੰ, ਪਹਿਲਾਂ ਨਹੀਂ ਮੰਨਦਾ। ਹੁਣ ਉਹ ਦੁਖੀ ਪੂਰੇ ਸੀ, ਕਿਉਂਕਿ ਉਦੋਂ ਗਾਂਹ ਬੱਚਾ ਆਪਰੇਸ਼ਨ ਨਾ ਹੋਇਆ ਸੀ ਵੱਡੇ ਨਾਲ, ਇੱਦੂ ਗਾਂਹ ਬੱਚੇ ਦੀ ਝਾਕ ਨਹੀਂ ਸੀ, ਉਹ ਬੱਚੇ ਦੇ ਦਿਲ 'ਚ ਸੇਕ ਸੀ, ਇਹੀ ਬਚ ਜੇ, ਇਹਨੂੰ ਹੀ ਪਾਲ ਲਈਏ। ਅਤੇ ਉਹਨਾਂ ਨੇ ਪੂਰੇ ਭਰੋਸੇ ਦੇ ਨਾਲ ਉਹ ਕੰਮ ਕਰਿਆ ਅਤੇ ਬੱਚਾ ਨਾ ਹੌਲੀ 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 ਅੱਜ ਕੁਛ ਕੱਲ੍ਹ ਹੋਰ, 2-3 ਮਹੀਨਿਆਂ, 4 ਮਹੀਨਿਆਂ 'ਚ, ਪੰਜਾਂ 'ਚ ਬੱਚਾ ਤੁਰਨ ਫਿਰਨ ਲੱਗ ਗਿਆ, ਰਿੜਨ ਪੂਰਾ ਭੱਜਣ ਲੱਗ ਗਿਆ। ਹੁਣ ਬੱਚਾ ਪੂਰਾ ਫੁੱਲ ਭੱਜਣ ਲੱਗ ਗਿਆ, ਸਰੀਰ ਦੀ ਵਧਣ ਫੁੱਲ ਸ਼ਕਤੀ, ਜਿਹੜਾ ਸੇਕ ਵੀ ਉਹ ਵੀ ਘਟਦਾ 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 ਜਮਾਂ ਮਾੜਾ ਜਿਹਾ ਬਰੀਕ ਜਿਹਾ ਰਹਿ ਗਿਆ। ਉਹ ਹਰ ਇੱਕ ਦੇ ਦਿਲ ਦੇ ਵਿੱਚ ਹੀ ਸੇਕ ਹੁੰਦਾ। ਅਗਲਾ ਤੇਰੇ ਦਿਲ 'ਚ ਸੇਕ ਆ, ਸੇਕ ਹੁੰਦਾ ਤੇਰੇ, ਆਪਾਂ ਆਮ ਕਹਿ ਦਿੰਦੇ ਹਾਂ ਗੱਲ ਇਹ, ਢਿੱਡ 'ਚ ਸੂਲ ਹੁੰਦਾ ਤੇਰੇ, ਉਹ ਸੇਕ ਹੁੰਦਾ ਦਿਲ 'ਚ ਹਰੇਕ ਦੇ ਹੀ ਹੁੰਦਾ, ਉਹ ਛੋਟਾ ਵੱਡਾ ਤਕੜਾ ਮਾੜੇ ਦੇ ਹਰੇਕ ਦੇ ਹੁੰਦਾ। ਉਹ ਭਾਈ ਜਦੋਂ ਬੱਚਾ ਰਿੜਨ ਭੱਜਣ ਲੱਗ ਗਿਆ, ਪੂਰਾ ਤੁਰਨ ਫਿਰਨ ਲੱਗ ਗਿਆ, ਅਤੇ ਉਹ ਡਾਕਟਰ ਕੋਲੇ ਲੈ ਗਏ।
ਤਾਂ ਭਰੋਸਾ ਵਿਸ਼ਵਾਸ ਤਾਂ ਸੀਗਾ। ਡਾਕਟਰ ਨੂੰ ਕਹਿੰਦੇ ਵੀ ਹੁਣ ਚੈੱਕ ਕਰ ਮਾੜਾ ਜਿਹਾ। ਉਹ ਕਹਿੰਦਾ, ਯਾਰ ਇਹ ਹੁਣ ਤਾਂ 4 ਸਾਲਾਂ ਦਾ ਹੋਇਆ ਹਲੇ, ਜਾਂ 3 ਸਾਲ ਰਹਿੰਦੇ ਆ, ਐਵੇਂ ਖਿੱਚੀ ਫਿਰਦੇ। ਤੁਹਾਨੂੰ ਕਿਹਾ ਵੀ ਉਦੋਂ 8 ਸਾਲ ਦੇ ਤਾਂ ਆਪਰੇਸ਼ਨ ਹੋਊਗਾ, ਕਿਉਂ ਤੁਸੀਂ ਐਵੇਂ ਪਹਿਲਾਂ ਹੀ ਖਿੱਚੀ ਜਾਂਦੇ? ਦਵਾਈ ਲੈ ਜਾਓ ਹੋਰ, ਦਵਾਈ ਖਵਾਓ, ਤੁਹਾਨੂੰ ਜਦੋਂ ਕਹੀ ਜਾਂਦੇ। ਉਹ ਕਹਿੰਦੇ, ਨਹੀਂ ਡਾਕਟਰ ਸਾਹਿਬ, ਭਲਾ ਸਾਡੇ ਪੈਸੇ ਹੀ ਲੱਗ ਜਾਣ, ਕੋਈ ਗੱਲ ਨਹੀਂ, ਪੈਸਿਆਂ ਦੀ ਸਾਡੇ ਕੋਲੇ ਕਮੀ ਨਹੀਂ, ਪੈਸੇ ਲੈ ਲਓ ਤੁਸੀਂ, ਇਹਦੇ ਕਰ ਦਿਓ ਸਾਰੇ ਟੈਸਟ। ਜਦੋਂ ਟੈਸਟ ਕਰੇ ਤੇ ਐਕਸਰੇ ਉਕਸਰੇ ਕਰੇ ਤੇ ਭਾਈ ਉਹ ਡਾਕਟਰ ਪਹਿਲਵਾਨ, ਡਾਕਟਰ ਕਹਿੰਦਾ, ਯਾਰ ਕਿੱਥੋਂ ਤੁਸੀਂ ਇਲਾਜ ਕਰਾਇਆ? ਤਾਂ ਸੇਕ ਬੇਮਲੂਮਾ ਜਿਹਾ ਰਹਿ ਗਿਆ ਤੇ ਜਿਹੜੇ ਆਪਾਂ ਕਹਿੰਦੇ ਵਧਣ ਫੁੱਲਣਾ ਨਹੀਂ ਤਾਂ ਸਾ ਪੂਰਾ ਭੱਜਦਾ ਬੱਚਾ ਪੂਰਾ ਫੁੱਲ, ਵੀ ਇਹ ਕਿੱਥੋਂ ਇਲਾਜ ਕਰਾਇਆ ਤੁਸੀਂ ਦੱਸੋ। ਉਹ ਕਹਿੰਦੇ ਗੁਰੂ ਨਾਨਕ ਦੇ ਦਰ ਤੋਂ, ਹਰਿਮੰਦਰ ਸਾਹਿਬ ਤੋਂ, ਉੱਥੋਂ ਕਰਾਇਆ। ਉੱਥੋਂ ਕਿਵੇਂ ਕਰਾਇਆ? ਕਹਿੰਦੇ ਵੀ ਇੱਕ ਸਿੰਘ ਆਇਆ ਸੀਗਾ ਕੈਨੇਡਾ ਦੇ ਵਿੱਚੋਂ, ਸਾਡੇ ਰਿਸ਼ਤੇਦਾਰੀ ਚੋਂ, ਉਹਨੇ ਸਾਨੂੰ ਕਿਹਾ ਵੀ ਮੈਂ ਤੁਹਾਨੂੰ ਡਾਕਟਰ ਕੋਲੇ ਲੈ ਕੇ, ਸਾਨੂੰ ਤਾਂ ਡਾਕਟਰ ਸਿਰੇ 'ਤੇ ਜਾ ਕੇ ਦੱਸਿਆ, ਜਦੋਂ ਅੱਜ ਉਹ ਆਪਣੇ ਬਾਬਾ ਦੀਪ ਸਿੰਘ ਦੀ ਜੋਤ ਦੇ ਵਿੱਚੋਂ ਘਿਓ ਲਿਆਇਆ, ਉਹਦੇ ਨਾਲ ਅਸੀਂ ਸਰੀਰ 'ਤੇ ਮਾਲਸ਼ ਕਰੀ, ਸਾਨੂੰ ਪਾਠ ਦੱਸਤਾ, ਅਸੀਂ ਰੋਜ਼ ਹੁਣ ਇਹ ਪਾਠ ਕਰਦੇ ਹਾਂ, ਅਰਦਾਸ ਕਰਦੇ ਹਾਂ ਅਤੇ ਸਾਡਾ ਬੱਚਾ ਦੇਖ ਲਾ ਭੱਜਣ ਲੱਗ ਗਿਆ, ਨੌ ਪੁਰ ਨੌ ਹੋ ਗਿਆ। ਉਹ ਕਹਿੰਦਾ ਹੁਣ ਇਹਦਾ ਕੋਈ ਆਪਰੇਸ਼ਨ ਨਹੀਂ ਹੋਣਾ, ਹੁਣ ਤੁਸੀਂ ਘਰੇ ਹੀ ਲੈ ਜਾਓ। ਇਹ ਡਾਕਟਰ ਇਹਦੇ ਗੱਲਾਂ ਤੋਂ ਬਾਹਰ ਆ ਕੰਮ ਗੁਰੂ ਨਾਨਕ ਦਾ ਤਾਂ। ਸਾਡੀ ਮੱਤ ਤਾਂ ਉਦੋਂ ਗਾਂਹ ਕੰਮ ਕਰਦੀ ਆ, ਸੱਚੇ ਉਦੋਂ ਪਿੱਛੇ ਹੀ ਘਰ ਰਹਿ ਜਾਂਦੀ ਆ ਸਾਡੀ ਮੱਤ ਤਾਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤਾਂ ਮਰਿਆਂ ਨੂੰ ਜਿਵਾਉਂਦੇ ਕਰਦੇ ਆ ਉਹ। ਘਰੇ ਲੈ ਜਾਓ, ਤੁਹਾਡਾ ਬੱਚਾ ਠੀਕ ਆ, ਰੌਲਾ ਨਾ ਪਾਓ, ਦੱਸਿਓ ਨਾ ਕਿਹਨੂੰ ਵੀ ਐਂ ਹੋਈ ਐਂ ਹੋਈ, ਡਾਕਟਰਾਂ ਦੀ ਵੀ ਬਦਨਾਮੀ ਆ। ਅਤੇ ਗੁਰੂ ਨਾਨਕ ਦਾ ਦਰ ਬਹੁਤ ਉੱਚਾ, ਬਹੁਤ ਵੱਡਾ ਵਾ। ਜਿਹੜਾ ਉਹਦੇ 'ਤੇ ਭਰੋਸਾ ਵਿਸ਼ਵਾਸ ਕਰਦਾ ਨਾ ਸਾਧ ਸੰਗਤ, ਅੱਜ ਵੀ ਗੁਰੂ ਦੀ ਬਾਣੀ 'ਤੇ ਉਹ ਨੌ ਨਿਧਾਂ ਤੇ 13 ਸਿੱਧਾਂ ਉਹਨਾਂ ਦੇ ਘਰੇ ਹੈਗੀਆਂ। ਜਿਹੜਾ ਗੁਰੂ ਦੀ ਬਾਣੀ ਨੂੰ ਨਹੀਂ ਨਾ ਮੰਨਦਾ, ਆਪਾਂ ਕਹਿੰਦੇ ਕੀ ਆ ਯਾਰ ਇਹਦੇ ਵਿੱਚ, ਬਥੇਰਾ ਕਿਸੇ ਨੇ ਪੜ੍ਹੀ ਆ, ਸੁਣਿਆ, ਕਿਹੜਾ ਅੱਗੇ ਬਾਣੀਆਂ ਪੜ੍ਹਦਾ ਹੁੰਦਾ, ਕਿਹੜਾ ਐਂ ਕਰਦਾ, ਆਪਾਂ ਐਂ ਲੱਗ ਜਾਂਦੇ ਹਾਂ ਕਰਨ। ਨਾ ਯਾਰ, ਇਹ ਗੱਲਾਂ ਨਾ ਕਿਹਾ ਕਰੋ, ਬਾਣੀ ਬਾਣੀ ਹੋਈ ਹੈ, ਨਿਰੰਕਾਰ ਦੀ ਸੱਚੇ ਪਾਤਸ਼ਾਹੀ ਧੁਰ ਦੀ ਬਾਣੀ ਹੈ। ਯਾਰ ਸੀਸ ਦੇ ਤੇ ਬੰਦ ਬੰਦ ਕਟਵਾ ਤੇ, ਚਰਖੜੀਆਂ 'ਤੇ ਚੜ੍ਹ ਗਏ ਯਾਰ, ਦੇਗਾਂ 'ਚ ਉਬਲ ਗਏ, ਆਰਿਆਂ ਥੱਲੇ ਸੀਸ ਦੇ ਤੇ, ਖੋਪਰੀਆਂ ਲੁਹਾ ਲਈਆਂ, ਐਵੇਂ ਤਾਂ ਨਹੀਂ ਲੁਹਾਈਆਂ, ਇਹ ਬਾਣੀ ਦਾ ਕਾਰਜ ਸੀ। ਜਿਵੇਂ ਬੰਦਾ ਸਿੰਘ ਬਹਾਦਰ ਨੇ ਕਿਹਾ ਸੀ ਨਾ ਵੀ ਉਹ ਕਹਿੰਦੇ ਤੇਰੇ ਦੁੱਖ ਨਹੀਂ ਲੱਗਦਾ ਕਿਤੇ, ਤੂੰ ਹੈ ਨਹੀਂ ਕਹਿੰਦਾ ਇੱਕ ਵਾਰੀ ਵੀ। ਉਹ ਕਹਿੰਦਾ ਮੈਂ ਤਾਂ ਮੇਰਾ ਤਨ ਮਨ ਧਨ ਗੁਰੂ ਨੂੰ ਸੌਂਪਿਆ ਹੋਇਆ ਸਾਰਾ। ਆਹ ਮਿੱਟੀ ਆ ਜਿਹਨੂੰ ਤੁਸੀਂ ਵੱਢੀ ਟੁੱਕੀ ਜਾਂਦੇ ਆ, ਅੱਖਾਂ 'ਚ ਮਾਰ ਲਓ ਤੋੜ ਮੈਨੂੰ ਕੋਈ ਨਹੀਂ, ਜੀਭ ਕੱਟ ਦਿਓ ਕੋਈ ਨਹੀਂ, ਬੱਚੇ ਦਾ ਕਲੇਜਾ ਪਾ ਦਿਓ ਕੋਈ ਗੱਲ ਨਹੀਂ, ਇਹ ਮਿੱਟੀ ਆ। ਜਿਹੜੀ ਮੇਰੀ ਅਸਲੀ ਰੂਹ ਆ ਮੇਰੀ ਤਾਂ ਉਹ ਗੁਰੂ ਦੇ ਚਰਨਾਂ 'ਚ ਬੈਠੀ ਆ, ਉਹ ਬੈਠਾ ਮੇਰਾ ਗੁਰੂ ਲਈ ਚਰਨਾਂ 'ਚ ਆਪਦਿਆਂ 'ਚ ਖਿੱਚੀ ਫਿਰ ਉਹ ਮਿੱਟੀ ਨੂੰ।
ਇਹ ਫਿਰ ਉਹ ਮਿੱਟੀ ਬਣ ਜਾਂਦਾ ਸਰੀਰ ਤੇ ਜਿਹੜੀ ਰੂਹ ਹੁੰਦੀ ਹੈ ਨਾ, ਉਹ ਪਰਮੇਸ਼ਰ ਦੇ ਚਰਨਾਂ 'ਚ ਹੁੰਦੀ ਹੈ। ਐਂ ਉਬਲਦੀਆਂ ਦੇਗਾਂ 'ਚ ਉਬਾਲੇ ਖਾਧੇ ਆ ਬਾਣੀ ਵਾਲਿਆਂ ਨੇ, ਜਿਨ੍ਹਾਂ ਨੇ ਬਾਣੀ ਪੜ੍ਹੀ ਹੈ, ਬਾਣੀ 'ਤੇ ਭਰੋਸਾ ਸੀ, ਆਪਦੇ ਗੁਰੂ 'ਤੇ ਭਰੋਸਾ ਸੀ, ਮੇਰਾ ਗੁਰੂ ਮੇਰੇ ਅੰਗ ਸੰਗ ਹੈ। ਆਪਾਂ ਕਹਿੰਦੇ ਹਾਂ ਨਾ ਅਰਦਾਸ ਦੇ ਵਿੱਚ, ਹੇ ਸੱਚੇ ਪਾਤਸ਼ਾਹ ਅੰਗ ਤੇ ਸੰਗ ਰਹੀਂ, ਚੜ੍ਹਦੀ ਕਲਾ ਰੱਖੀਂ, ਮਿਹਰ ਭਰਿਆ ਸਿਰ 'ਤੇ ਹੱਥ ਰੱਖੀਂ। ਫਿਰ ਇਉਂ ਰੱਖਦਾ ਮਿਹਰ ਭਰਿਆ ਸਿਰ 'ਤੇ ਹੱਥ, ਜਿਹੜਾ ਬੰਦਾ ਬਾਣੀ ਨੂੰ ਮੰਨਦਾ। ਇਹ ਗੱਲਾਂ, ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ, ਆਪਦੇ ਕਾਰਜ ਵੀ ਕਰੋ, ਬਾਣੀ ਵੀ ਪੜ੍ਹੋ। ਉਹੀ 2 ਘੰਟੇ ਪਹਿਲਾਂ ਉੱਠ ਖੜ੍ਹਿਆ ਕਰੋ ਤੇ ਇੱਧਰੋਂ ਸਾਝਰੇ ਪੈ ਜਿਆ ਕਰੋ। ਬਾਣੀ ਪੜ੍ਹੋਗੇ ਨਾ, ਤੁਹਾਡੇ ਕਾਰਜ ਅਵੱਸ ਸੁੱਧ ਹੋਣਗੇ। ਤੁਹਾਡੇ ਜਾਂਦੇ ਨੂੰ ਅੱਧਾ ਕੰਮ ਤਾਂ ਖੇਤ ਹੋਇਆ ਹੀ ਪਿਆ, ਉਹ ਸ਼ਹੀਦੀ ਫੌਜਾਂ ਕਰ ਦਿੰਦੀਆਂ। ਜੇ ਟਰੈਕਟਰ ਨਾਲ 10 ਕਿੱਲੇ ਵਾਹੁਣੇ ਤੇ ਆਥਣ ਨੂੰ 20 ਵਾਹ ਆਓਗੇ, ਤੁਹਾਡੇ 'ਚ ਐਡੀ ਹਿੰਮਤ ਪਰਖ ਦੂਗਾ ਉਹ। ਇਹ ਗੱਲਾਂ ਹੁੰਦੀਆਂ ਬਾਣੀ ਦਾ ਪ੍ਰਤਾਪ। ਗੱਲਾਂ ਕਰੇ। ਵਾਹਿਗੁਰੂ ਜੀ ਕਾ ਖਾਲਸਾ। ਜੇ ਕੋਈ ਗਲਤ ਫਲਤ ਗੱਲ ਕਹੀ ਹੋਵੇ, ਮੈਂ ਜਿਹੜੇ ਵੀ ਮੇਰੇ ਸੁਣਦੇ ਆ ਵੀਰ, ਮੈਂ ਸਾਰਿਆਂ ਤੋਂ ਮਾਫੀ ਮੰਗਦਾ। ਮੈਂ ਗੁਰੂ ਤੋਂ ਵੀ ਮਾਫੀ ਮੰਗਦਾ, ਸੱਚੇ ਪਾਤਸ਼ਾਹ ਤੋਂ ਮੇਰੇ ਤੋਂ ਕੋਈ ਗਲਤ ਲਫ਼ਜ਼ ਕਿਹਾ ਹੋਵੇ, ਮਾਫ ਕਰ ਦੇਵੇ ਸੰਗਤ, ਤੇ ਸਤਿਗੁਰੂ ਜੀ ਮਾਫ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।